INDIA NEWS 10 ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਜਤਿੰਦਰ ਸਿੰਘ ਤੇ ਲੈ ਕੇ ਆਇਆ ਹਾਂ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਵਿੱਚ ਅੱਜ ਤੁਹਾਡੀ ਮੁਲਾਕਾਤ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਪੰਜਾਬ ਮਨਮੋਹਨ ਸਿੰਘ ਲਾਟੀ ਜੀ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੂੰ ਪੰਜਾਬ ਵਿੱਚ ਆਏ ਹੜ੍ਹਾਂ ਦੌਰਾਨ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕੋਰ ਕਮੇਟੀ ਮੈਂਬਰ ਵੀ ਲਗਾਇਆ ਗਿਆ ਹੈ। ਗੱਲ ਕਰਾਂਗੇ ਇਹਨਾਂ ਦਾ ਨਾਲ। ਲਾਟੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਆਉਣ ਤੇ ਤੁਹਾਡਾ ਸਵਾਗਤ ਹੈ ਤੇ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੇ ਇਸ ਵੇਲੇ ਹਾਲਾਤ ਬਣੇ ਹੋਏ ਨੇ ਪਾਣੀਆਂ ਕਾਰਨ, ਉਹ ਬਹੁਤ ਹੀ ਮਾੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਵੇਲੇ ਚੱਲ ਰਿਹਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ, ਤੁਸੀਂ ਚੱਲ ਕੇ ਆਏ ਹੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਹੜ੍ਹਾਂ ਦੀ ਵੇਖੋ ਮਾਰ ਜਿਹੜੀ ਵੱਜੀ ਸਾਨੂੰ, ਕੁਦਰਤੀ ਤੇ ਵੱਜੀ ਵੱਜੀ, ਇਹ ਮਨੁੱਖੀ ਸਾਡੇ ਸਰਕਾਰੀ ਤੰਤਰ ਤੋਂ ਵੀ ਸਾਨੂੰ ਵੱਜੀ ਹੈ ਮਾਰ। ਇਹ ਹੜ੍ਹ ਆਏ ਨੇ, ਕੁਝ ਕੁਦਰਤੀ ਆਏ ਨੇ ਤੇ ਜ਼ਿਆਦਾਤਰ ਲਿਆਂਦੇ ਗਏ ਨੇ। ਇਹਦੇ ਵਿੱਚ ਕੋਈ ਦੂਸਰੀ ਰਾਏ ਰਹਿ ਨਹੀਂ ਨਿਕਲ ਗਈ, ਪ੍ਰੂਫ ਵੀ ਸਾਹਮਣੇ ਆ ਰਹੇ ਨੇ ਹੌਲੀ ਹੌਲੀ ਹੌਲੀ। ਇੱਕ ਵੀਡੀਓ ਤੁਸੀਂ ਦੇਖੀ ਹੋਏਗੀ ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਰੇ ਡੈਮ ਦੇ ਦਰਵਾਜ਼ੇ ਖੋਲ ਦੋ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ।
ਜੀ।
ਸੁਣ ਕੇ ਬੜਾ ਦੁੱਖ ਹੋਇਆ ਕਿ ਜਿਹੜਾ ਪੰਜਾਬ ਅੱਜ ਤੱਕ ਸਾਰੇ ਹਿੰਦੁਸਤਾਨ ਦਾ ਨਹੀਂ, ਪੂਰੇ ਵਰਲਡ ਦੇ ਵਿੱਚ ਜਿੱਥੇ ਵੀ ਕੋਈ ਮੁਸੀਬਤ ਆਈ ਹੈ, ਲੜਾਈ ਲੱਗੀ, ਕੁਛ ਹੋਇਆ, ਹੜ੍ਹ ਆਏ, ਕੁਛ ਵੀ ਹੋਇਆ, ਉੱਥੇ ਜਾ ਕੇ ਪੰਜਾਬੀ ਜਾ ਕੇ ਤਨਦੇਹੀ ਦੇ ਨਾਲ, ਤਨ ਮਨ ਧਨ ਦੇ ਨਾਲ ਸੇਵਾ ਕਰਦੇ ਰਹੇ, ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਕੀਤੀ, ਕਈ ਜਾਨਾਂ ਵਾਰੀਆਂ ਇਸ ਤਰ੍ਹਾਂ ਉਹਨਾਂ ਨੇ। ਤੇ ਅੱਜ ਪੰਜਾਬ ਦੇ ਉੱਤੇ ਜਦੋਂ ਭੀੜ ਪਈ ਤੇ ਇਹ ਲੋਕ ਬੇਸ਼ਰਮੀ ਦੀ ਹੱਦ ਪਾਰ ਕਰਦੇ ਹੋਏ ਇਹ ਗੱਲਾਂ ਕਰ ਰਹੇ ਨੇ ਕਿ ਜੀ ਨਾ ਵੱਜੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਬਾਂਸਰੀ ਵੀ ਵੱਜੇਗੀ, ਪੰਜਾਬ ਖੜਾ ਵੀ ਹੋਏਗਾ ਤੇ ਖੜਾ ਹੋ ਵੀ ਗਿਆ, ਸਾਨੂੰ ਕੋਈ ਦਿੱਕਤ ਨਹੀਂ। ਪੰਜਾਬ ਉਹ ਹੈ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਸਦਕਾ ਅਸੀਂ ਬਹੁਤ ਕੁਝ ਲੈ ਲਿੱਤਾ, ਬਹੁਤ ਕੁਝ ਸਾਡੇ ਕੋਲ ਹੈ, ਸਾਨੂੰ ਕਿਸੇ ਦੇ ਮੂੰਹ ਵੱਲ ਵੇਖਣ ਦੀ ਲੋੜ ਨਹੀਂ ਪਈ। ਤੁਸੀਂ ਦੇਖਿਆ ਕਿ ਕਿੱਦਾਂ ਟਰੱਕਾਂ ਦੇ ਟਰੱਕ ਹੜ੍ਹ ਆ ਗਿਆ ਸਮੱਗਰੀ ਦਾ, ਬਿਨਾਂ ਕਿਸੇ ਨੂੰ ਆਵਾਜ਼ ਦਿੱਤਿਆਂ। ਅਸੀਂ ਮੰਗਤੇ ਨਹੀਂ, ਅਸੀਂ ਦਾਨੀ ਆ, ਅਸੀਂ ਦਾਨੀ ਆ, ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਅਸੀਂ।
ਜੀ। ਲਾਟੀ ਜੀ, ਲੰਮਾ ਸਮਾਂ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਹੜ੍ਹ ਦੀ ਮਾਰ ਹੇਠ ਆਇਆਂ, ਪਰ ਨਾ ਤੇ ਸੂਬਾ ਸਰਕਾਰ ਵੱਲੋਂ ਕੋਈ ਸਾਰ ਲਈ ਗਈ ਸੀ ਤੇ ਨਾ ਹੀ ਕੇਂਦਰ ਦੀ ਸਰਕਾਰ ਵੱਲੋਂ ਕੋਈ ਇਹਨਾਂ ਪੰਜਾਬੀਆਂ ਦੀ ਸਾਰ ਲਈ ਗਈ। ਤੇ ਜੇਕਰ ਕੱਲ੍ਹ ਮੰਤਰੀ ਸਾਹਿਬ ਵੱਲੋਂ ਦੌਰਾ ਵੀ ਕੀਤਾ ਗਿਆ ਵਾ ਤੇ ਉਹਨਾਂ ਵੱਲੋਂ ਸਿਰਫ ਇੱਕ 1600 ਕਰੋੜ ਦਾ ਪੈਕੇਜ ਜਿਹੜਾ ਵਾ ਉਹ ਹੀ ਰਾਹਤ ਦਿੱਤੀ ਗਈ ਹੈ। ਕੀ ਤੁਸੀਂ ਸਮਝਦੇ ਜੇ ਕਿ ਇਸ ਦੇ ਨਾਲ ਜਿਹੜੀ ਕਿਸਾਨਾਂ ਦੀ ਭਰਪਾਈ ਹੈ ਜਿਹੜੀ ਉਹ ਹੋ ਪਾਊਗੀ?
ਇਹ ਕੋਝਾ ਮਜਾਕ ਕੀਤਾ ਜੀ ਸਾਡੇ ਪੀਐਮ ਸਾਹਿਬ ਨੇ। ਮੈਂ ਕੋਝਾ ਮਜ਼ਾਕ ਕਵਾਂਗਾ ਤੇ ਜਿਹੜੇ ਇਹਨੂੰ ਵਧਾ ਚੜਾ ਕੇ, ਨੈਸ਼ਨਲ ਮੀਡੀਆ ਵਾਲੇ ਵਧਾ ਚੜਾ ਕੇ ਦੱਸ ਰਹੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਇਸ ਪੰਜਾਬ ਦੇ ਹਾਲਾਤਾਂ ਨੂੰ ਸ਼ੋਅ ਨਹੀਂ ਕੀਤਾ, ਤੁਸੀਂ ਕਿਸੇ ਚੈਨਲ ਦੇ ਉੱਤੇ ਦਿਖਾਇਆ ਨਹੀਂ, ਨਾ ਦਿਖਾਓ। ਸਾਨੂੰ ਜ਼ਰੂਰਤ ਹੀ ਨਹੀਂ ਹੈ ਤੁਹਾਡੇ ਵੱਲ ਵੇਖਣ ਦੀ। ਸਾਡੇ ਨਾਲ ਸਾਡੇ ਪੰਜਾਬੀ ਭਰਾ ਖੜੇ ਨੇ ਤੇ ਖੜੇ ਰਹਿਣਗੇ। ਉਹਨਾਂ ਨੇ 16,000 ਕਰੋੜ ਨਹੀਂ, 32,000 ਕਰੋੜ ਨਹੀਂ, 32 ਲੱਖ ਕਰੋੜ ਵੀ ਲਾ ਦੇਣਾ, ਕੋਈ ਦਿੱਕਤ ਨਹੀਂ ਹੈ। ਪਰ ਪ੍ਰਧਾਨ ਮੰਤਰੀ ਜੀ ਨੇ ਫੇਰੀ ਪਹਿਲੇ 10 ਦਿਨ ਬੋਲੇ ਕੁਛ ਨਹੀਂ, ਜੇ ਬੋਲੇ ਆਏ ਆ ਤੇ ਆਣ ਕੇ ਤੇ ਤੁਸੀਂ ਗੁਪਤ ਮੀਟਿੰਗ ਇੱਕ ਕਰ ਲਈ ਆ। ਮੀਟਿੰਗ ਕਰਕੇ ਤੁਸੀਂ 1600 ਕਰੋੜ ਦਾ ਵਾਅਦਾ ਕਰ ਦਿੱਤਾ ਜੀ, ਵਾਅਦਾ ਕਰ ਦਿਆਂਗੇ। ਉਹਦੇ ਵਿੱਚ ਵੀ ਹਜੇ ਪਤਾ ਨਹੀਂ ਕੀ ਨਿਕਲਣਾ, ਉਹਦੇ ਵਿੱਚ ਵੀ ਹਜੇ ਪਤਾ ਨਹੀਂ ਕਿਹੜੀਆਂ ਰੂਪਰੇਖਾ ਤੁਸੀਂ ਉਹਨਾਂ 1600 ਕਰੋੜ ਦੀਆਂ ਦੇਣੀਆਂ, ਉਹ ਨਹੀਂ ਹਜੇ ਕਲੀਅਰ ਹੈਗੀਆਂ। 1600 ਤੋਂ ਉੱਪਰ ਪਿੰਡ ਆ ਜਿਹੜਾ ਖਰਾਬ ਹੋ ਗਿਆ। 4.5 ਲੱਖ ਕਰੋੜ, 4.5 ਲੱਖ ਹੈਕਟਰ ਖੇਤੀ ਆ ਜਿਹੜੀ ਖਰਾਬ ਹੋ ਗਈ, ਜਿਹੜੀ 4-4 ਸਾਲ ਤੱਕ ਉੱਤੇ ਰੇਤਾ ਜੰਮ ਗਈ ਆ, ਉਹਨਾਂ ਨੂੰ ਚੁੱਕਦਿਆਂ ਟਾਈਮ ਲੱਗਣਾ, 2-3 ਸਾਲ ਉਹਦੇ ਉੱਤੇ ਕੋਈ ਵਾਹੀ ਨਹੀਂ ਹੋਣੀ। ਕੀ ਸੋਚ ਕੇ ਤੁਸੀਂ ਦੱਸਿਆ? ਪੰਜਾਬ ਸਰਕਾਰ ਨੇ ਸਾਡੇ ਨਾਲ ਮਜ਼ਾਕ ਕੀਤਾ। ਪੰਜਾਬ ਸਰਕਾਰ ਨੇ 20-20 ਹਜ਼ਾਰ ਰੁਪਏ ਦੀ ਮੰਗ ਦੇ ਦਿੱਤੀ ਜੀ, 20-20 ਹਜ਼ਾਰ ਰੁਪਏ ਦਾ ਮੁਆਵਜ਼ਾ ਦੇਵਾਂਗੇ। 20,000 ਰੁਪਏ ਨਾਲ ਕੀ ਹੋਏਗਾ? 30,000 ਰੁਪਏ ਤਾਂ ਉਹਨਾਂ ਦਾ ਖਰਚਾ ਆ ਜਾਂਦਾ ਇੱਕ ਏਕੜ ਦੇ ਉੱਤੇ। 30,000 ਰੁਪਏ ਖਰਚਾ ਆ ਜਾਂਦਾ ਤੇ 20,000 ਰੁਪਏ ਨਾਲ ਉਹਨਾਂ ਦੀ ਭਰਪਾਈ ਕੀ ਹੋਏਗੀ? ਜਿਨ੍ਹਾਂ ਦੇ ਘਰ ਢੱਠ ਗਏ, ਕੁਛ ਰਹਿ ਨਹੀਂ ਗਿਆ, ਉਹ ਕੀ ਕਰਨਗੇ 20,000 ਰੁਪਏ ਨੂੰ?
ਜੀ, ਤੇ ਲਾਟੀ ਜੀ, ਦੂਜੇ ਬੰਨੇ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੇਕਰ ਪਿਛਲੇ ਸਮੇਂ ਦੀ ਝਾਤ ਮਾਰੀਏ ਤਾਂ ਉਦੋਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀਗਾ ਹਮੇਸ਼ਾ ਕਿਸਾਨਾਂ ਦੇ ਨਾਲ ਖੜਾ ਹੁੰਦਾ ਆਇਆ ਤੇ ਖੜਾ ਰਹਿੰਦਾ ਸੀਗਾ। ਤੇ ਅੱਜ ਮੁਸੀਬਤ ਦੇ ਦੌਰਾਨ ਵੀ ਜਿਹੜੇ ਸੁਖਬੀਰ ਸਿੰਘ ਬਾਦਲ ਜੀ ਨੇ, ਉਹ ਪਿੰਡ-ਪਿੰਡ ਜਾ ਕੇ ਲੋਕਾਂ ਦੀ ਸਾਰ ਲੈ ਰਹੇ ਨੇ ਤੇ ਵੱਡੀਆਂ ਗ੍ਰਾਂਟਾਂ ਦੀ ਜਿਹੜੀ ਗੱਲ ਕਰ ਰਹੇ ਨੇ ਤੇ ਨਾਲ ਦੀ ਨਾਲ ਹੀ ਜਿਹੜਾ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਵੀ ਵੱਡੇ ਐਲਾਨ ਉਹਨਾਂ ਵੱਲੋਂ ਕੀਤੇ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬੀਓ, ਅੱਜ ਵੇਲਾ ਆਪਣੀ ਖੇਤਰੀ ਪਾਰਟੀ ਨੂੰ ਬਚਾ ਲਓ। ਖੇਤਰੀ ਪਾਰਟੀ ਨੂੰ ਲੈ ਆਓਗੇ ਤੇ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਵੀ ਹੱਲ ਹੋ ਜਾਣਾ ਜੀ। ਅੱਜ ਤੁਸੀਂ ਦੇਖਦੇ ਹੋਣਗੇ, ਪੰਜਾਬ ਵਾਸੀ ਦੇਖਦੇ ਹੋਣਗੇ ਕਿ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਲੱਗਾ ਹੋਇਆ ਬਿਨਾਂ ਕਿਸੇ ਨਿਸਵਾਰਥ ਸੇਵਾ ਤੋਂ। ਉਹਨਾਂ ਨੇ ਕੋਈ ਅਕਾਲੀ ਦਲ ਕੋਈ ਇਸ ਵੇਲੇ ਵੋਟ ਦੀ ਗੱਲ ਨਹੀਂ ਕਰਦਾ, ਕੋਈ ਕੁਛ ਨਹੀਂ ਕਰ ਰਿਹਾ। ਸਿਰਫ ਇੱਕ ਸੇਵਾ 'ਚ ਲੱਗਾ ਹੋਇਆ ਕਿ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਕਿਸਾਨ ਨੂੰ, ਕਿਸਾਨੀ ਨੂੰ ਬਚਾਉਣਾ ਹੈ। ਹਰ ਤਰ੍ਹਾਂ ਦੀ ਉਹ ਇਸ ਵੇਲੇ ਮਦਦ ਕਰਨ ਨੂੰ ਤਿਆਰ ਬੈਠੇ ਨੇ, ਕਰ ਵੀ ਰਹੇ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਅਕਾਲੀ ਦਲ ਦਾ ਹਰ ਹਰ ਪਿੰਡਾਂ ਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਅਕਾਲੀ ਦਲ ਦਾ ਵਰਕਰ ਹਰ ਥਾਂ ਪਿੰਡ ਦੇ ਵਿੱਚ ਜਾ ਕੇ ਸਰਵੇਖਣ ਵੀ ਕਰੇਗਾ ਤੇ ਹਰ ਤਰ੍ਹਾਂ ਦੀ ਜ਼ਰੂਰਤ ਮੁਹੱਈਆ ਕਰਾਏਗਾ, ਜਿਹੜੀ ਵੀ ਉਹਨਾਂ ਨੂੰ ਜ਼ਰੂਰਤ ਹੋਏਗੀ। ਹਰ ਚੀਜ਼, ਡੀਜ਼ਲ, ਟਰੈਕਟਰ, ਟਰਾਲੀਆਂ, ਮਿੱਟੀ, ਕਣਕ, ਹਰ ਚੀਜ਼ ਜਿਹੜੀ ਆ ਉਹ ਉਹਨਾਂ ਤੱਕ ਮੁਹੱਈਆ ਕਰਾਈ ਜਾਏਗੀ। ਈਵਨ ਕਿ ਪਸ਼ੂਆਂ ਦਾ ਚਾਰਾ, ਪੱਠਿਆਂ ਦੀ ਲੋੜ ਆ, ਚਾਰੇ ਦੀ ਲੋੜ ਆ, ਪਸ਼ੂਆਂ ਦੇ ਅਚਾਰ ਦੀ ਲੋੜ ਆ, ਹਰ ਚੀਜ਼ ਦਾ ਤੇ 500-500 ਟਰੱਕ ਦੀ ਤਿਆਰੀ ਹੋ ਰਹੀ ਹੈ। ਕਣਕ ਦੀ ਤਿਆਰੀ ਹੋ ਰਹੀ ਹੈ, ਕਣਕ ਵੀ 500 ਟਰੱਕ ਕਣਕ ਦਾ ਵੀ ਤਿਆਰ ਹੋ ਰਿਹਾ। ਸਾਰਾ ਕੁਝ ਉਹ ਅਕਾਲੀ ਦਲ ਇਹਦੇ ਲਈ ਤਿਆਰੀ ਕਰ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਵੀ ਚੀਜ਼ਾਂ ਵੇਖਣ ਨੂੰ ਮਿਲਣਗੀਆਂ।
ਜੀ, ਇੱਕ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਇਰਲ ਹੋਈ ਸੀਗੀ ਵੀਡੀਓ ਕਿ ਇੱਕ ਬੀਬੀ ਜਿਹੜੀ ਹੈ ਉਹ ਮੰਤਰੀ ਸਾਹਿਬ ਕੋਲੋਂ ਜਾ ਕੇ ਗੁਹਾਰ ਲਾ ਰਹੀ ਹੈ ਕਿ ਅਸੀਂ ਮਾਰੇ ਗਏ, ਲੁੱਟੇ ਗਏ, ਤੇ ਮੰਤਰੀ ਸਾਹਿਬ ਉਹਨੂੰ ਜਿਹੜਾ ਰਾਹਤ ਪੈਕੇਜ ਦੇ ਰਹੇ ਨੇ। ਤੇ ਦੂਸਰੇ ਬੰਨੇ ਇੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਜੀ ਦੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਜਿਹਦੇ ਵਿੱਚ ਇੱਕ ਸਰਪੰਚ ਸਾਹਿਬ ਨੂੰ 2 ਲੱਖ ਰੁਪਈਆ ਦਿੱਤਾ ਜਾਂਦਾ ਹੈ ਤੇ ਉਹ ਸਰਪੰਚ ਸਾਹਿਬ ਮੁੜ ਕੇ ਟਰੈਕਟਰ ਤੇ ਉਹਨਾਂ ਦੇ ਨਾਲ ਬੈਠ ਜਾਂਦੇ ਨੇ, ਤੇ ਇਹੀ ਅਫਵਾਹਾਂ ਫੈਲਾਈਆਂ ਜਾਂਦੀਆਂ, ਅਫਵਾਹਾਂ ਫੈਲਾਈਆਂ ਗਈਆਂ ਨੇ ਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਡਰਾਮਾ ਕੀਤਾ ਹੈ, ਉਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਡਰਾਮਾ ਕੀਤਾ। ਕੀ ਤੁਸੀਂ ਇਸ ਗੱਲ ਨੂੰ ਕੀ ਸਮਝਦੇ ਕਿ ਇਹ ਡਰਾਮਾ ਸੀਗਾ ਜਾਂ ਆਮ ਪਿੰਡ ਦੇ ਸਰਪੰਚ ਦੀ ਸਾਰ ਸੁਣ ਕੇ ਉਹਨਾਂ ਨੂੰ 2 ਲੱਖ ਰੁਪਈਆ ਜਿਹੜਾ ਦਿੱਤਾ ਗਿਆ?
ਆਮ ਆਦਮੀ ਪਾਰਟੀ ਦੀ ਤੇ ਮੈਂ ਗੱਲ ਹੀ ਨਹੀਂ ਕਰਦਾ ਜੀ। ਆਮ ਆਦਮੀ ਪਾਰਟੀ ਦਾ ਤੇ ਚਿਹਰਾ ਉਜਾਗਰ ਹੋ ਗਿਆ, ਉਹਨਾਂ ਨੇ ਕੀ ਕੀਤਾ ਉਹਦੀ ਮੈਂ ਕੀ ਗੱਲ ਕਰਾਂ, ਮੇਰੇ ਕੋਲ ਤੇ ਲਫ਼ਜ਼ ਹੀ ਹੈ ਨਹੀਂ ਕਿ ਉਹਨਾਂ ਨੂੰ ਕੀ ਕਵਾਂ ਮੈਂ।
ਹੂੰ
ਮੈਂ ਭਗਵੰਤ ਮਾਨ ਜੀ ਦੀ ਜ਼ਿੰਦਗੀ ਨੂੰ ਕਹਿੰਦਾ ਕਿ ਉਹਨਾਂ ਨੂੰ ਪ੍ਰਮਾਤਮਾ ਸੁੱਖ ਸਵੇਲੀ ਨਾਲ ਉਹਨਾਂ ਨੂੰ ਆਪਣੇ ਘਰ ਭੇਜਣ।
ਹੂੰ
ਅੱਜ ਬਿਮਾਰ ਨੇ, ਗੱਲਾਂ ਤੇ ਇਹ ਵੀ ਉੱਡ ਰਹੀਆਂ ਕਿ ਬਿਮਾਰ ਨਹੀਂ ਜੀ, ਬਿਮਾਰ ਹੋਏ ਨੇ, ਕਿ ਕੇਜਰੀਵਾਲ ਸਾਹਿਬ ਪਤਾ ਨਹੀਂ ਉਹਨਾਂ ਕੋਲੋਂ ਕੀ ਮੰਗ ਰਹੇ ਨੇ ਤੇ ਕੀ ਉਹਨਾਂ ਨੂੰ ਤਿਆਰੀਆਂ ਕਰਦੇ ਪਏ ਨੇ ਅੰਦਰ ਅੰਦਰ, ਸਾਨੂੰ ਨਹੀਂ ਪਤਾ।
ਹੂੰ
ਪਰ ਅਸੀਂ ਦਿੱਲੀ ਦੇ ਉਹ ਨਹੀਂ ਹੈਗੇ। ਅਸੀਂ ਤੇ ਇੱਕ ਜਿਹੜਾ ਤੁਸੀਂ ਕਹਿ ਰਹੇ ਜੇ ਕਿ ਜੀ ਇੱਕ ਸਰਪੰਚ ਜਿਹੜਾ 2 ਲੱਖ ਰੁਪਈਆ ਅਕਾਲੀ ਦਲ ਨੇ ਉਹਨਾਂ ਨੂੰ ਦਿੱਤਾ ਤੇ ਇਲਜ਼ਾਮ ਲੱਗੇ, ਉਹ ਸਰਪੰਚ ਆਪ ਖੁਦ ਤੇ ਕੈਮਰੇ ਉੱਤੇ ਆਣ ਕੇ ਕਹਿ ਰਿਹਾ ਕਿ ਮੈਂ ਕਾਂਗਰਸੀ ਸਰਪੰਚ ਆ, ਕਾਂਗਰਸ ਦਾ ਸਰਪੰਚ ਆ। ਮੈਨੂੰ ਉਹਨਾਂ ਨੇ ਸਿਰਫ ਨਾਲ ਇਸ ਕਰਕੇ ਬਿਠਾਇਆ ਸੀਗਾ ਕਿ ਤੁਸੀਂ ਆਪਣੀਆਂ ਹੋਰ ਜਿਹੜੀਆਂ ਤੁਹਾਡੀਆਂ ਮਜਬੂਰੀਆਂ ਨੇ, ਜੋ ਤੁਹਾਨੂੰ ਚੀਜ਼ ਦੀ ਲੋੜ ਆ, ਉਹਦੀ ਲਿਸਟ ਸਾਨੂੰ ਦੇ ਦਿਓ, ਉਹਦੇ ਬਾਰੇ ਦੱਸ ਦਿਓ ਤੇ ਅਸੀਂ ਤੁਹਾਡੀਆਂ ਉਹ ਚੀਜ਼ਾਂ ਵੀ ਪੂਰੀਆਂ ਕਰ ਦਈਏ।
ਜੀ।
ਉਹ ਤੇ ਕੈਮਰੇ ਦੇ ਅੱਗੇ ਆਪ ਆ ਗਿਆ। ਇਹ ਤੇ ਇੱਕ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ ਨਾ ਤੇ ਉਹਦੀ ਵਿਰੋਧਤਾ ਹੋਣੀ ਲਾਜ਼ਮੀ ਹੈ, ਉਹ ਕਰਦੇ ਨੇ ਲੋਕੀ, ਉਹਨਾਂ ਨੇ ਕਰਨੀ ਹੈ, ਉਹ ਵਿਰੋਧੀਆਂ ਦਾ ਕੰਮ ਆ, ਉਹਨਾਂ ਨੇ ਕਰਨਾ, ਕਿਉਂਕਿ ਵਿਰੋਧੀ ਇਸ ਲਈ ਕੌਣ ਕਰਦਾ ਪਿਆ? ਕਾਂਗਰਸ ਕਿੱਥੇ ਆ, ਬੀਜੇਪੀ ਕਿੱਥੇ ਹੈ, ਝਾੜੂ ਕਿੱਥੇ ਹੈ, ਕੋਈ ਮੈਨੂੰ ਦੱਸ ਦਿਓ ਕਿੱਥੇ? ਅਕਾਲੀ ਦਲ ਤੋਂ ਇਲਾਵਾ ਕੌਣ, ਸੁਖਬੀਰ ਬਾਦਲ ਤੋਂ ਇਲਾਵਾ ਕੌਣ ਤੁਹਾਨੂੰ ਉੱਥੇ ਨਜ਼ਰ ਆ ਰਿਹਾ ਪਿੰਡਾਂ ਦੇ ਵਿੱਚ?
ਜੀ।
ਕੌਣ ਨਜ਼ਰ ਆ ਰਿਹਾ? ਹੜ੍ਹ ਦੇ ਪਾਣੀਆਂ ਦੇ ਵਿੱਚ ਡਰਾਮੇਬਾਜ਼ੀ ਹੋ ਰਹੀ ਹੈ ਜੀ, ਕੱਛੇ ਤਾਂ ਪਾਲੇ ਦੇ ਕਛਹਿਰੇ ਪਾ ਕੇ ਤੇ ਅਸੀਂ ਪਜਾਮੇ ਗਿੱਲੇ ਕਰਕੇ ਤੇ ਅਸੀਂ ਫੋਟੋਆਂ ਖਿਚਾ ਲਈਏ। ਇੱਕ ਉਹ ਰਾਜਾ ਵੜਿੰਗ ਨੇ ਵੀ ਇੱਕ ਡਰਾਮਾ ਕੀਤਾ ਸੀ 50,000 ਰੁਪਇਆ ਦੇਣ ਦਾ। ਉਹ ਇੱਕ 50,000 ਰੁਪਏ ਦੇ ਨਾਲ ਤੇਰੇ ਨਾਲ ਕੀ ਹੋਏਗਾ? ਤੂੰ ਯਾਦ ਕੱਢ, ਦਿਲ ਕੱਢ, ਗੁਰਦਾ ਵੀ ਤਾਂ ਚਾਹੀਦਾ ਨਾ, ਗੁਰਦਾ ਵੀ ਚਾਹੀਦਾ, ਗੁਰਦਾ ਹੈਗਾ। 50-50 ਹਜ਼ਾਰ ਰੁਪਇਆ, ਲੱਖ ਲੱਖ, 5-5 ਲੱਖ, 10-10 ਲੱਖ ਵੰਡਣ ਦਾ, ਮੈਂ ਤਾਂ ਕਿਹਾ ਧੰਨਵਾਦ ਕਰਦਾ ਮੈਂ ਉਹਨਾਂ ਗਾਇਕ ਵੀਰਾਂ ਦਾ, ਪੰਜਾਬੀਆਂ ਦਾ ਧੰਨਵਾਦ ਆ, ਸ਼ੁਕਰ ਆ ਉਹਨਾਂ ਦਾ ਕਿ ਸਾਡੇ ਪੰਜਾਬੀ ਗਾਇਕਾਂ ਦੇ ਅੰਦਰ ਪੰਜਾਬੀ ਪੂਰੀ ਵਸਦੀ ਆ ਤੇ ਉਹਨਾਂ ਨੇ ਪੰਜਾਬੀਆਂ ਦੇ ਨਾਲ ਖੜੇ ਨੇ ਤੇ ਪੰਜਾਬੀ ਉਹਨਾਂ ਨੇ ਪੂਰੀਆਂ ਬਾਹਾਂ ਫੜ ਲਈਆਂ, ਟਰੈਕਟਰਾਂ ਤੱਕ ਲਿਆ ਦਿੱਤੇ ਉਹਨਾਂ ਨੇ, ਹੋਰ ਕੀ ਕਰਨਾ। ਬਹੁਤ ਕੁਝ ਪੰਜਾਬੀਆਂ ਨੂੰ ਮਿਲ ਰਿਹਾ, ਸਾਨੂੰ ਕੋਈ ਜ਼ਰੂਰਤ ਨਹੀਂ। ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਹੈਗੇ ਸੀਗੇ, ਚੜ੍ਹਦੀ ਕਲਾ 'ਚ ਰਹਿਣੇ ਨੇ।
ਜੀ, ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਜਿਵੇਂ ਅੱਜ ਹੜ੍ਹਾਂ ਦੀ ਮਾਰ ਹੇਠ ਆਏ ਲੋਕਾਂ ਦੀ, ਜਿਵੇਂ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਨੇ ਘਰ ਘਰ ਜਾ ਕੇ ਲੋਕਾਂ ਦੀ ਸਾਰ ਲੈ ਰਹੇ ਨੇ, ਤੇ ਇਹਦੇ ਨਾਲ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਇਹ ਵੀ ਉੱਚਾ ਹੋਵੇਗਾ?
ਦੇਖੋ, ਇਸ ਵੇਲੇ ਨਾ ਮੈਂ ਇਹ ਮੰਨਦਾ ਕਿ ਇਸ ਵੇਲੇ ਆਪਾਂ ਨੂੰ ਸਿਆਸੀ ਗੱਲ ਨਹੀਂ ਕਰਨੀ ਚਾਹੀਦੀ, ਸਿਆਸਤ ਦੀ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਇਸ ਵੇਲੇ ਪੰਜਾਬ ਨੂੰ ਖੜੇ ਕਰਨ ਦੀ ਜ਼ਰੂਰਤ ਹੈ।
ਹੂੰ
ਮੈਂ ਇਹ ਮੰਨਦਾ ਕਿ ਇਸ ਵੇਲੇ ਮੈਂ ਇਸ ਤੁਹਾਡੀ ਗੱਲ ਦਾ ਜਵਾਬ ਨਹੀਂ ਦੇ ਸਕਦਾ, ਕਿਉਂਕਿ ਮੈਂ ਚਾਹੁੰਦਾ ਵਾਂ ਕਿ ਇਸ ਵੇਲੇ ਪੰਜਾਬ ਦੀ ਬਾਂਹ ਫੜੀਏ, ਪੰਜਾਬ ਨੂੰ ਖੜਿਆ ਕਰੀਏ। 2027 ਦੀ ਇਲੈਕਸ਼ਨ ਆਏਗੀ, ਉਦੋਂ ਦੇਖਾਂਗੇ ਕਿ 27 ਦੇ ਵਿੱਚ ਆਪਾਂ ਕੀ ਕਰਨਾ ਹੈ।
ਨਹੀਂ,
ਇਹ ਲੋਕਾਂ ਨੂੰ ਪਤਾ ਹੈ ਕਿ ਕੌਣ ਖੜਾ ਹੈ।
ਮੈਂ 2027 ਦੀ ਇਲੈਕਸ਼ਨ ਦੀ ਗੱਲ ਨਹੀਂ ਕਰ ਰਿਹਾ, ਮੈਂ ਅੱਜ ਇਹ ਗੱਲ ਕਰ ਰਿਹਾ ਵਾਂ ਕਿ ਜਿਸ ਤਰ੍ਹਾਂ ਹੁਣ ਇਸ ਵੇਲੇ ਇਹ ਤੁਸੀਂ ਗੱਲ ਕੀਤੀ ਆ ਕਿ ਕਿਸੇ ਵੀ ਪਾਰਟੀ ਨਾਲ ਆਮ ਆਦਮੀ ਪਾਰਟੀ ਦਾ ਕੋਈ ਉੱਥੇ ਵਿਧਾਇਕ ਜਾਂ ਕੋਈ ਮੰਤਰੀ ਲੱਭ ਰਿਹਾ ਵਾ, ਸਿਰਫ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਮੈਂ ਪੁਰਾਣੀ ਗੱਲ ਵੀ ਇੱਥੇ ਦੁਹਰਾਈ ਸੀਗੀ ਤੁਹਾਨੂੰ ਕਿ ਜਿਹੜੇ ਸੁਖਬੀਰ ਸਿੰਘ, ਇਹ ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਮੰਨੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਉਹਨਾਂ ਵੱਲੋਂ ਸੜਕਾਂ ਦੇ ਜਾਲ ਵਿਛਾਏ ਗਏ ਸੀਗੇ, ਬਹੁਤ ਵਧੀਆ ਕੰਮ ਕੀਤੇ ਗਏ ਸੀਗੇ ਤੇ ਇਹ ਹਮੇਸ਼ਾ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਖੜੀ ਰਹਿਣ ਵਾਲੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਤੇ ਅੱਜ ਮੈਂ ਇਹ ਕਹਿੰਦਾ ਵੀ ਅੱਜ ਜਿਸ ਤਰ੍ਹਾਂ ਕਿਸਾਨ ਉਹਨਾਂ ਦੇ ਨਾਲ ਹੁੰਮ ਹੁਮਾ ਕੇ ਉਹਨਾਂ ਨੂੰ ਆਪਣੀਆਂ ਫਰਿਆਦਾਂ ਸੁਣਾ ਰਹੇ ਨੇ, ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੇ ਵੀ ਉਹਨਾਂ ਦੇ ਨਾਲ ਸਾਥ ਦੇਣਗੇ? ਮੈਂ ਇਹ ਗੱਲ ਕਰ ਰਿਹਾ ਕਿ ਕਿਉਂਕਿ ਅੱਜ ਦੁੱਖ ਦੀ ਘੜੀ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਖੜੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਇਹਦੇ ਵਿੱਚ ਕੋਈ ਦੂਸਰੀ ਰਾਏ ਨਹੀਂ ਹੈਗੀ ਕਿ ਅੱਜ ਚਰਚਾ ਦਾ ਵਿਸ਼ਾ ਬਣ ਗਏ ਸੁਖਬੀਰ ਸਿੰਘ ਬਾਦਲ, ਚਰਚਾ ਦੇ ਵਿੱਚ ਨੇ।
ਜੀ
ਉਹ ਪਿੰਡਾਂ ਦੇ ਵਿੱਚ ਚਰਚਾ ਸ਼ੁਰੂ ਹੋ ਗਈ, ਪਿੰਡਾਂ 'ਚ ਨਹੀਂ ਸ਼ਹਿਰਾਂ 'ਚ ਵੀ ਚਰਚਾ ਸ਼ੁਰੂ ਹੋ ਗਈ, ਨੁੱਕਰ ਮੀਟਿੰਗਾਂ ਵੀ ਹੋਣੀਆਂ ਸ਼ੁਰੂ ਹੋ ਗਈਆਂ ਕਿ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਪੰਜਾਬ ਦੇ ਨਾਲ ਕੋਈ ਨਹੀਂ ਖੜਾ ਤੇ ਆਉਣ ਵਾਲੀ ਸਰਕਾਰ ਜਿਹੜੀ 2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਚਾਹੀਦਾ, ਉਹ ਲੋਕਾਂ ਨੇ ਮਨ ਵੀ ਬਣਾ ਲਿੱਤੇ।
ਜੀ
ਔਰ ਮੇਰਾ ਖਿਆਲ ਹੈ ਕਿ ਮਨ ਜਿਹੜੇ ਬਣੇ ਨੇ ਇਹ ਮਨ ਢਹਿਣਗੇ ਨਹੀਂ, ਇਹ ਹੋਰ ਵੀ ਚੜ੍ਹਦੀ ਕਲਾ ਕਰਨਗੇ, ਨਾਲ ਹੋਰ ਵੀ ਜੀਆਂ ਨੂੰ ਨਾਲ ਲੈ ਕੇ ਤੇ ਅਕਾਲੀ ਦਲ ਆਪਣੇ ਬੂਤੇ ਉੱਤੇ, ਬਲਬੂਤੇ ਉੱਤੇ ਆਪਣੀ ਇਲੈਕਸ਼ਨ ਲੜੇਗਾ ਤੇ ਆਪ ਚੜ੍ਹਦੀ ਕਲਾ ਦੇ ਵਿੱਚ ਸਰਕਾਰ ਬਣਾਏਗਾ।
ਜੀ। ਇੱਕ ਹੋਰ ਬੜਾ ਵੱਡਾ ਜਿਹੜਾ ਕਿਸਾਨਾਂ ਦੇ ਮਨਾਂ ਦੇ ਵਿੱਚ ਸਹਿਮ ਹੈ ਕਿ ਜਿਹੜੀ ਉਹਨਾਂ ਦੇ ਹੜ੍ਹ ਆਉਣ ਦੇ ਨਾਲ ਜਿਹੜੀ ਉਹਨਾਂ ਦੇ ਖੇਤਾਂ ਦੇ ਵਿੱਚ ਮਿੱਟੀ ਆ ਚੁੱਕੀ ਹੈ ਜਾਂ ਰੇਤਾ ਆ ਚੁੱਕੀ ਹੈ, ਉਹ ਸਰਕਾਰ ਜਿਹੜੀ ਹੈ ਉਹਦੇ ਉੱਤੇ ਆਪਣਾ ਕਬਜ਼ਾ ਕਰੇਗੀ ਤੇ ਉਹਨਾਂ ਵੱਲੋਂ ਇਹ ਮੰਗ ਵੀ ਕੀਤੀ ਜਾਂਦੀ ਹੈ ਕਿ ਜੇਕਰ ਇਹ ਮਿੱਟੀ ਜਾਂ ਰੇਤਾ ਉਹਨਾਂ ਨੂੰ ਆਪ ਜਿਸ ਖੇਤ ਦੇ ਵਿੱਚ ਆਈ ਹੈ ਉਸ ਮਾਲਕ ਨੂੰ ਵੇਚਣ ਦਾ ਅਧਿਕਾਰ ਦਿੱਤਾ ਜਾਵੇ ਤੇ ਕੁਛ ਨਾ ਕੁਛ ਜਿਹੜੀ ਉਹਦੀ ਭਰਪਾਈ ਜਿਹੜੀ ਆ ਉਹ ਹੋ ਜਾਂਦੀ ਹੈ। ਤੇ ਪਰ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਵੱਡਾ ਸਹਿਮ ਵੀ ਹੈ ਕਿ ਇਹ ਸਰਕਾਰ ਨੇ ਉੱਥੇ ਵੀ ਆਪਣਾ ਕਬਜ਼ਾ ਕਰ ਲੈਣਾ ਤੇ ਉਹਨਾਂ ਨੂੰ ਬੜੀ ਵੱਡੀ ਮਾਰ ਜਿਹੜੀ ਆ ਝੱਲਣੀ ਪੈਣੀ ਹੈ।
ਦੇਖੋ, ਸੁਖਬੀਰ ਸਿੰਘ ਬਾਦਲ ਜੀ ਨੇ ਬੜੇ ਫਰਾਖ ਦਿਲੀ ਦੇ ਨਾਲ ਇਹ ਐਲਾਨ ਕੀਤਾ ਕਿ ਤੁਹਾਡੇ ਖੇਤਾਂ 'ਚ ਜਿਹੜੀ ਮਿੱਟੀ, ਜਿਹੜੀ ਰੇਤਾ ਤੁਹਾਡੀ ਆ ਗਈ, ਉਹ ਤੁਹਾਡੀ ਹੈ।
ਹੂੰ
ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਸੁਖਬੀਰ ਸਿੰਘ ਬਾਦਲ ਆਪਣੇ ਟਰੈਕਟਰ, ਟਰਾਲੀਆਂ, ਆਪਣੇ ਵਰਕਰਾਂ ਦੇ ਨਾਲ ਉਹਨਾਂ ਖੇਤਾਂ ਦੇ ਵਿੱਚ ਉਤਰੇਗਾ ਔਰ ਉਹ ਮਿੱਟੀ ਜਿੱਥੇ ਕਿਸਾਨ ਲਿਜਾਣਾ ਚਾਹੇਗਾ, ਜਿੱਥੇ ਵੇਚਣੀ ਚਾਹੇਗਾ ਵੇਚੇਗਾ। ਜੇ ਕੋਈ ਪਰਚਾ ਕਰੇਗਾ ਤੇ ਪਰਚਾ ਅਕਾਲੀ ਦਲ ਆਪਣੇ ਸਿਰ ਦੇ ਉੱਤੇ ਝੱਲੇਗਾ, ਭਾਵੇਂ ਇੱਕ ਛੱਡ ਕੇ ਹਜ਼ਾਰਾਂ ਪਰਚੇ ਹੋ ਜਾਣ, ਕੋਈ ਪਰਵਾਹ ਨਹੀਂ ਗੀ।
ਹੂੰ
ਸਰਕਾਰਾਂ ਨੂੰ ਦੱਸ ਦਿਆਂਗੇ ਕਿ ਲੋਕਾਂ ਦੇ ਨਾਲ ਕਿੱਦਾਂ ਖੜੇ ਹੋਈਦਾ ਵਾ, ਕਿੱਦਾਂ ਲੋਕਾਂ ਦੀ ਬਾਂਹ ਫੜੀਦੀ ਆ, ਕੋਈ ਪਰਵਾਹ ਨਹੀਂ ਆ। ਲੋਕੀ ਸਾਰੇ ਤਿਆਰ ਨੇ, ਪਬਲਿਕ ਵੀ ਤਿਆਰ ਹੈ ਤੇ ਅਕਾਲੀ ਦਲ ਵੀ ਤਿਆਰ ਹੈ ਇਸ ਕੰਮ ਲਈ, ਕੋਈ ਦਿੱਕਤ ਨਹੀਂ ਹੈ।
ਜੀ। ਇਹ ਸਨ ਮਨਮੋਹਨ ਸਿੰਘ ਲਾਟੀ ਜੀ, ਜਿਨ੍ਹਾਂ ਵੱਲੋਂ ਇਹ ਗੱਲ ਕੀਤੀ ਗਈ ਆ ਕਿ ਹਰੇਕ ਪਾਰਟੀ ਜਿਨ੍ਹਾਂ ਦਾ ਫਰਜ਼ ਬਣਦਾ ਸੀਗਾ, ਜਿਸ ਤਰ੍ਹਾਂ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਤੇ ਪੰਜਾਬ ਅੰਦਰ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਨੂੰ ਚਾਹੀਦਾ ਸੀ ਕਿ ਆ ਕੇ ਪੰਜਾਬ ਵਾਸੀਆਂ ਦੀ ਸਾਰ ਲੈਣੀ ਚਾਹੀਦੀ ਸੀਗੀ, ਪਰ ਉਹਨਾਂ ਵੱਲੋਂ ਸਾਰ ਨਹੀਂ ਲਈ ਗਈ। ਇਸ ਦੇ ਚੱਲਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਹ ਘਰ ਘਰ ਜਾ ਕੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ ਤੇ ਉਹਨਾਂ ਦੀ ਬਾਤ ਪੁੱਛ ਰਹੇ ਨੇ ਤੇ ਰਾਹਤ ਸਮੱਗਰੀ ਦੇ ਨਾਲ ਨਾਲ ਜਿਹੜਾ ਵਾ ਕਿ ਵਿੱਤੀ ਸਹਾਇਤਾ ਵੀ ਜਿਹੜੀ ਉਹਨਾਂ ਵੱਲੋਂ ਲਗਾਤਾਰ ਦਿੱਤੀ ਜਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਡੰਗਰਾਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਗਿਆ ਹੈ, ਇਨਸਾਨਾਂ ਵਾਸਤੇ ਜਿਹੜਾ ਵਾ ਉਹ ਰਾਸ਼ਨ ਦਾ ਪ੍ਰਬੰਧ ਕੀਤਾ ਗਿਆ ਹੈ, ਹੋਰ ਖੇਤਾਂ ਵਾਸਤੇ ਜਿਹੜੇ ਖਾਦ ਦਾ ਪ੍ਰਬੰਧ ਕੀਤਾ ਗਿਆ ਹੈ। ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਗਏ ਨੇ, ਕਿਉਂਕਿ ਹਮੇਸ਼ਾ ਹੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤੇ ਉਹ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਸਹੂਲਤਾਂ ਮੁਹੱਈਆ ਕਰਵਾਉਂਦੀ ਹੈ। ਤੇ ਹੁਣ ਵੀ ਪੰਜਾਬ ਦੇ ਵਿੱਚ ਬੇਸ਼ੱਕ ਹੜ੍ਹ ਆ ਚੁੱਕੇ ਨੇ, ਹੜ੍ਹਾਂ ਦੇ ਕਾਰਨ ਬੇਸ਼ੱਕ ਪੰਜਾਬੀਆਂ ਨੂੰ ਵੱਡੀ ਮਾਰ ਵੱਜੀ ਹੈ, ਪਰ ਉਸ ਦੇ ਨਾਲ ਜਿਹੜੇ ਸਰਕਾਰਾਂ ਨੇ ਸਾਰ ਨਹੀਂ ਲਈ, ਪਰ ਪੰਜਾਬੀ ਜਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀ ਨੇ ਜਿਹੜੇ, ਉਹਨਾਂ ਵੱਲੋਂ ਉਹਨਾਂ ਦੀ ਸਾਰ ਲਈ ਗਈ ਹੈ ਤੇ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਇਹ ਪੰਜਾਬ ਹੈ, ਇਹ ਫਿਰ ਉਸੇ ਤਰ੍ਹਾਂ ਲਹਿਰ ਲਹਿਰਾਉਂਦਾ ਜਿਹੜਾ ਪੰਜਾਬ ਹੈ ਉਹ ਦਿਖਾਈ ਦੇਵੇਗਾ। ਮੁਲਾਕਾਤ ਦਾ ਸਿਲਸਿਲਾ ਇੱਥੇ ਹੀ ਖਤਮ ਹੁੰਦਾ ਹੈ। ਅਗਲੀ ਮੁਲਾਕਾਤ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਧੰਨਵਾਦ ਜੀ।